ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਆਇਆ ਜੀ ਬੱਚਿਆਂ ਦੇ ਨਾਨਕੇ ਤੇ ਆਪਣੇ ਸਹੁਰੇ ਤੇ ਅਮਨ ਦੇ ਪੇਕੇ।
ਆਏ ਬੱਚਿਆਂ ਦੇ ਨਾਨਕੇ ਬਾਅਦ ਚ, ਮੈਂ ਤੁਹਾਡੇ ਸਹੁਰੇ ਆ।
ਹਾਂ, ਬੱਚਿਆਂ ਦੇ ਨਾਨਕੇ, ਮੇਰੇ ਸਹੁਰੇ ਤੇ ਅਮਨ ਦੇ ਪੇਕੇ, ਹੈਨਾ।
ਹਾਂ, ਪੇਕੇ। ਹਾਂ, ਤੁਹਾਨੂੰ ਸਾਰਿਆਂ ਨੂੰ ਕੱਲੀ ਕੱਲੀ ਚੀਜ਼ ਦੱਸਤੀ ਹਨਾ।
ਤੇ ਅਮਨ ਇੰਨੀ ਕਾਹਲੀ, ਅਮਨ ਨਾ ਹੱਥ 'ਚ ਰੋਟੀ ਲੈ ਕੇ ਬਹਿ ਗਈ ਇੱਥੇ, ਬਾਹਰੇ ਖੜ ਕੇ ਰੋਟੀ ਖਾਂਦੀ ਹੈ।
ਹੋਰ ਸੱਸ ਦੇ ਘਰ ਆਏ ਆ ਹਨਾ।
ਹਾਂ, ਅੱਛਾ,
ਮੰਮੀ ਕਹਿੰਦੀ ਮੇਰਾ ਵੀ ਨਾਂ ਲੈ ਦੋ। ਮੰਮੀ ਨੇ ਵਾਹਵਾ ਦਿਨ ਹੋ ਗਏ ਤੁਸੀਂ ਨਾ ਵੀਡੀਓ ਚ ਆ ਨਹੀਂ ਦੇਖਿਆ ਨਾ। ਠੀਕ ਕਰਦੀਆਂ ਫਿਰਦੀਆਂ ਨੇ।
ਹਾਂ, ਉਹ ਵੀ ਉਹਨਾਂ ਦੇ ਦਰਸ਼ਨ ਆਪਾਂ ਕਰਾਵਾਂਗੇ, ਉਹਨਾਂ ਦੇ ਦਰਸ਼ਨ ਵੀ ਤੁਹਾਨੂੰ ਕਰਾਵਾਂਗੇ ਥੋੜ੍ਹੇ ਟਾਈਮ ਤੱਕ।
ਅੱਜ ਉਹ ਬੰਦਾ ਸਾਡੇ ਨਾਲ ਹੀ ਜਾਊਗਾ ਹਨਾ। ਹਾਂ,
ਇੱਕ ਤਾਂ ਉਹ ਸੰਗਦੇ ਬੜਾ ਨੇ।
ਤੇ ਤੁਸੀਂ ਬਣੇ ਰਹੋ ਵਲੌਗ 'ਚ। ਚੈਨਲ ਤੇ ਪਹਿਲੀ ਵਾਰੀ ਆਇਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਅੱਜ ਪਹਿਲੀ ਵਾਰ ਜ਼ਿੰਦਗੀ 'ਚ ਮੈਨੂੰ ਟਾਈਮ ਨਾਲ ਰੋਟੀ ਮਿਲ ਗਈ, ਨਹੀਂ ਤਾਂ ਮੈਨੂੰ ਸਵੇਰ ਦੀ ਰੋਟੀ 11-12 ਵਜੇ ਮਿਲਦੀ ਹੈ ਨਾ।
ਹਾਂ
ਤੇ ਪੇਕੇ ਆਉਂਦਾ ਆਹੀ ਫਾਇਦਾ ਹੁੰਦਾ, ਮੈਂ ਨਾ ਰਮਾਨ ਨਾਲ ਉੱਠੀ ਸਵੇਰੇ, ਰੱਜ ਕੇ ਸੁੱਤੀ ਰਾਤ, ਕੋਈ ਟੈਨਸ਼ਨ ਨਹੀਂ ਵੀ ਹਾਏ ਸਵੇਰੇ ਆਹ ਕਰਨਾ, ਹਾਏ ਸਵੇਰੇ ਉਹ ਕਰਨਾ, ਉੱਥੇ ਜਾਣਾ।
ਹਾਂ,
ਬਸ ਇਹੀ ਵੀ ਜਿਹੜਾ ਇੱਕ ਆਪਣਾ ਜ਼ਰੂਰੀ ਕੰਮ ਕਰਨਾ ਆਏ ਉਹ ਆਪਾਂ ਕਰ ਜਾਈਏ ਕਿ ਨਹੀਂ।
ਤੇ ਮਿਲਦਾ ਤੁਹਾਨੂੰ। ਅੱਜ ਅਸੀਂ ਜਾਣਾ ਜਲੰਧਰ।
ਜਿਹੜੀ ਮੇਨ ਗੱਲ ਹੈ।
ਹਾਂ, ਅਸੀਂ ਜਾਣਾ ਜਲੰਧਰ ਤੇ
ਤੇ ਕਾਫੀ ਸਾਰੇ ਆਪਣੇ ਭੈਣ ਭਰਾ ਜਲੰਧਰ ਤੋਂ ਨੇ, ਤੇ ਸੌਰੀ ਤੁਹਾਡੇ ਕੋਲ ਸਾਰਿਆਂ ਕੋਲ ਆਪਾਂ ਪਹਿਲਾਂ ਸੌਰੀ ਮੰਗਦੇ ਆ, ਕਿਉਂਕਿ ਸਾਨੂੰ ਵੀ ਨਹੀਂ ਸੀ ਪਤਾ ਕਿ ਅਸੀਂ ਜਾਣਾ ਹੈ। ਸਾਡਾ ਵੀ ਅਚਾਨਕ ਪ੍ਰੋਗਰਾਮ ਬਣਿਆ ਹਨਾ।
ਹਾਂ,
ਇੰਨਾ ਪਤਾ ਸੀ ਵੀ ਕੁਲਿੰਦਰ ਨੇ ਜਾਣਾ, ਪਰ ਮੇਰਾ ਕੋਈ ਪਲਾਨ ਨਹੀਂ ਸੀ। ਪਰ ਆਟੇ ਟਾਈਮ ਤੇ ਸਾਡੇ ਪ੍ਰਧਾਨ ਸਾਹਿਬ ਕਹਿੰਦੇ
ਤੇ ਤੁਹਾਨੂੰ ਅੱਜ ਜਲੰਧਰ ਦੀ ਸੈਰ ਵੀ ਕਰਾਉਣਾ, ਜਲੰਧਰ ਕਿਵੇਂ ਦਾ ਲੱਗਦਾ ਹੁਣ ਨਾ। ਜਿਹੜੇ ਲੋਕ ਬਾਹਰ ਗਏ ਹੋਏ ਨੇ, ਜਿਹੜੇ ਸਾਡੇ ਭੈਣ ਭਰਾ ਬਾਹਰ ਨੇ ਨਾ, ਜਲੰਧਰ ਦੇ ਨੇ, ਤਾਂ ਉਹਨਾਂ ਜਲੰਧਰ ਵੀ ਦਿਖਾਉਂਦੇ ਆਪਾਂ ਜਲੰਧਰ ਕਿਵੇਂ ਦਾ ਹੋ ਗਿਆ ਹੁਣ।
ਬਾਹਰ ਨਾ, ਸਹੀ ਗੱਲ, ਉਹਨਾਂ ਜਲੰਧਰ ਦਿਖਾਵਾਂਗੇ।
ਜਲੰਧਰ ਉਹ ਜਲੰਧਰ ਨਹੀਂ ਰਿਹਾ ਹੁਣ, ਜਲੰਧਰ ਬਦਲ ਗਿਆ।
ਸਹੀ ਗੱਲ ਹੈ। ਹੁਣ ਜਲੰਧਰ ਪਹਿਲਾਂ ਵਾਲੀ ਗੱਲ ਨਹੀਂ ਰਹੀ ਹੈਗੀ।
ਹਾਂ, ਜਲੰਧਰ ਬਦਲ ਗਿਆ।
ਹੋਰ ਅੱਗੇ ਜਲੰਧਰ ਹੁੰਦਾ ਸੀ ਨਾ ਜਲ ਦੇ ਅੰਦਰ, ਹੁਣ ਜਲੰਧਰ ਤਾਂ ਮੈਂ ਕਹਿੰਦੀ ਵੀ ਬਣ ਗਿਆ, ਹੁਣ ਜਲ ਦੇ ਬਾਹਰ ਆ, ਹੁਣ ਤਾਂ ਜਲੰਧਰ ਲੰਡਨ ਬਣ ਗਿਆ ਕਿ ਨਹੀਂ।
ਹਾਂ, ਹੁਣ ਜਲਦੇ ਬਾਹਰ ਹੈ। ਹਾਂ,
ਪ੍ਰਧਾਨ ਸਾਹਿਬ 9 ਵੱਜ ਚੁੱਕੇ ਨੇ ਤੇ ਤੁਸੀਂ ਸਾਨੂੰ ਲੇਟ ਕਰਾ ਦੇਣਾ ਆ। ਤੇ ਇਸ ਤੋਂ ਪਹਿਲਾਂ ਕਿ ਆਪਾਂ ਲੇਟ ਹੋ ਜਾਈਏ, ਫਿਰ ਤੁਸੀਂ ਗੱਡੀ ਲੋਕਾਂ ਦੇ ਉੱਤੇ ਚਾੜਦੇ ਜਾਓਗੇ।
ਚਾਹ ਬਣ ਗਈ?
ਚਾਹ ਬਣ ਕੇ ਠੰਡੀ ਵੀ ਹੋ ਗਈ ਦੁਬਾਰਾ ਫੇਰ।
ਚਾਹ ਚਾਹ ਚਲੋ।
ਤੇ ਇਹ ਸਾਡਾ ਛੋਟਾ ਜਿਹਾ ਪਿਆਰਾ ਜਿਹਾ ਪੇਕਿਆਂ ਵਾਲਾ ਘਰ ਹਨਾ ਗੁੰਦਰ।
ਹਾਂ,
ਹਾਂ, ਤੇ ਇੱਧਰ ਦੇਖੋ ਸਾਡੇ ਫਤਿਹ ਸਿੰਘ ਜਿਹੜਾ ਕੰਮ ਨੂੰ ਆਇਆ ਤੇ ਹਾਲਤ ਦੇਖੋ।
ਅੰਮਾ, ਉਧਰ ਵੇਖੋ, ਉਹ ਦੇਖੋ ਉਧਰ, ਇੱਧਰ।
ਓਏ ਕਿੱਧਰ ਇਹ ਨਹੀਂ ਆ, ਸਾਡੇ ਪਤੰਗ ਬੜੇ ਚੜਦੇ ਇੱਥੇ, ਪਾਟਾ ਪਤੰਗ।
ਪਤੰਗ ਚੜਨ ਲੱਗ
ਹਾਂ, ਇਹ ਤੇ ਰੋਡ ਤੇ ਪੱਥਰ ਪਾਇਆ ਹੋਇਆ।
ਰੋਡ ਕੀ ਹੋ ਗਿਆ ਇਹਨੂੰ?
ਲਿਆ ਚਾਹ ਦਿਓ।
ਚੌੜਾ ਨਹੀਂ ਕੀਤਾ।
ਚੌੜਾ ਨਹੀਂ ਕੀਤਾ ਹੈਗਾ ਹਜੇ। ਹਾਏ ਓਏ ਠੰਡ ਲੱਗੀ। ਦੇਖੋ ਮੇਰੀ ਚਾਹ ਕਿਵੇਂ ਆਉਂਦੀ ਹੈ, ਏਦਾਂ ਕੋਲੀ ਚ ਪਾ ਕੇ ਟਰੇ ਚ ਰੱਖ ਕੇ ਆਉਂਦੀ ਮੇਰੀ ਚਾਹ ਹੈ। ਲੋ ਪੀ ਲੋ ਚਾਹ। ਸਵੇਰ ਦੀ ਆਪਾਂ 4 ਵਾਰੀ ਚਾਹ ਪੀ ਚੁੱਕੇ ਆ। ਇੱਥੇ ਆ ਅੰਦਰ ਬੋਨਟ ਤੇ ਇੱਥੇ ਰੱਖ ਕੇ ਪੀਂਦੇ ਆਪਾਂ। ਜਿਹੜਾ ਕੌਲੀ ਚ ਪੀਂਦਾ ਚਾਹ ਸਵਾਦ ਹੁੰਦਾ ਨਾ, ਉਹ ਕਿਤੇ ਹੋਰ ਨਹੀਂ ਹੈਗਾ। ਤੇ ਮੰਮੀ ਨੇ ਨਿੰਬੂ ਬਹੁਤ ਲਾ ਰੱਖੇ ਨੇ। ਤੇ ਮੰਮੀ ਤੁਹਾਨੂੰ ਦੱਸਿਆ ਬਾਗਬਾਨੀ ਦੀ ਬਹੁਤ ਸ਼ੌਂਕ ਹੈ ਤੇ ਹਵੇਲੀ ਵਾਲੀ ਥਾਂ 'ਚ, ਪਰ ਇਸ ਵਾਰ ਥੋੜੇ ਜਿਹੇ ਘੱਟ ਲਾਏ ਹੋਏ ਨੇ।
ਇੱਥੇ ਕੀ ਲੱਗਦਾ ਮੈਂ, ਇਹ 'ਚ ਕੀ ਲੱਗਦਾ ਨੇ ਇਹਦੇ ਚ?
ਹੈਂ,
ਦੂਰ ਆ ਗਿਆ।
ਇਹਦੇ 'ਚ ਕੀ ਲੱਗਦੇ ਨੇ?
ਹਾਂ, ਕੀ ਪਤਾ ਮੈਨੂੰ ਤੁਸੀਂ ਨਗੱਠੇ, ਨਗਾਠਾ, ਨਗਾਠਾ ਕੀ ਹੁੰਦਾ ਇਹ?
ਉਹ ਹੈਗਾ ਨਗਾਠਾਂ ਦਾ ਬੂਟਾ, ਨਗੱਠੇ ਨਹੀਂ ਹੁੰਦਾ, ਨਗਾਠਾਂ। ਹਾਂ, ਨਗਾਠਾਂ ਖਾਂਦੇ ਨੇ, ਤੁਹਾਨੂੰ ਤਾਂ ਕਦੀ ਖਾਧੀਆਂ ਨਹੀਂ ਮੈਨੂੰ ਲੱਗਦਾ ਤੁਸੀਂ। ਅਸੀਂ ਤਾਂ ਬਥੇਰੀਆਂ ਖਾਧੀਆਂ। ਨਿੰਬੂ ਦੇਖੋ ਕਿੰਨੇ ਲੱਗੇ ਹੋਏ ਨੇ, ਆਹ ਦੇਖੋ ਜੀ ਸਾਰੇ, ਇੱਧਰ ਵੀ ਨਿੰਬੂ, ਇੱਧਰ ਵੀ ਨਿੰਬੂ। ਮੰਮੀ ਨੇ ਘਰੇ ਨਿੰਬੂ ਤੋੜ ਕੇ ਅਚਾਰ ਪਾਇਆ ਹੋਇਆ। ਤੇ ਉਹ ਨਗਾਠਾਂ ਦਾ ਬੂਟਾ, ਜਿਹੜੇ ਭੈਣ ਭਰਾ ਪੁਰਾਣੇ ਨੇ ਉਹਨਾਂ ਨੂੰ ਪਤਾ ਸਾਰਿਆਂ ਨੂੰ, ਜਿਹੜੇ ਨਵੇਂ ਨੇ। ਓਏ ਹੋਏ ਮੰਮੀ ਕਰੀ ਇੱਧਰ ਫੁੱਲ ਦਿਖਾਓ ਤੇ।
ਮੰਮੀ ਕਹਿੰਦੀ ਫੁੱਲ ਦਿਖਾਓ। ਕਿੱਥੇ ਫੁੱਲ? ਆਹ ਦੇਖੋ, ਸਾਡੇ ਫੁੱਲ ਬਹੁਤ ਲੱਗੇ ਹੋਏ ਨੇ।
ਕੀ ਕਹਿੰਦੇ ਨੇ ਇਹਨੂੰ, ਕੀ ਕਹਿੰਦੇ ਨੇ?
ਇਹ ਕੁੱਕੜ ਕਲਗੀ।
ਕਲਗੀ, ਕੁੱਕੜ ਕਲਗੀ ਫੁੱਲ ਆ।
ਹਾਂ, ਕੁੱਕੜ ਕਲਗੀ ਦੇ ਫੁੱਲ ਹੈ।
ਇਹ ਜੰਮੂ ਤੋਂ ਲਿਆਂਦਾ ਸੀ ਸੋਨ ਨੇ ਵੀ ਇਹ ਹੋਰ ਚੀਜ਼ ਹੈ, ਕੁੱਕੜ ਕਲਗੀ ਹੋਰ।
ਹਾਂ, ਇਹ ਹੋਰ ਹੈ। ਮੰਮੀ ਕਹਿੰਦੇ ਇਹ ਚੀਜ਼ ਹੋਰ ਹੈ। ਮੰਮੀ ਨੂੰ ਸਾਰਾ ਬਾਗਬਾਨੀ ਬਾਰੇ ਸਾਰਾ ਪਤਾ ਮੰਮੀ ਨੂੰ ਵੀ।
ਵੇਖ ਲੈ, ਮੈਂ ਫੁੱਲ ਰੱਖੇ, ਮੈਂ ਇੱਥੇ ਆ, ਮੈਨੂੰ ਪਸੰਦ ਹੀ ਬੜਾ।
ਹਾਂ ਹੂੰ ਹਾਂ, ਤੇ ਇਹ ਹੈਗਾ ਸਾਡਾ ਜੀ ਪੇਕਿਆਂ ਵਾਲਾ ਛੋਟਾ ਜਿਹਾ ਘਰ ਤੇ ਮੰਮੀ ਰਹਿੰਦੇ ਆ ਇੱਥੇ।
ਦਰਸ਼ਨ ਕਰੋ ਸਾਡੀ ਸਾਸੂ ਮਾਂ ਦੇ।
ਸਾਰੇ ਕਹਿੰਦੇ ਮੰਮੀ ਨੂੰ ਉੱਥੇ ਲਿਆਓ ਫਿਰ ਵਾਪਸ। ਮੈਂ ਮੰਮੀ ਨਹੀਂ ਰਹਿੰਦੀ, ਮੰਮੀ ਦਾ ਜੀ ਨਹੀਂ ਲੱਗਦਾ ਹੈਗਾ, ਹਨਾ।
ਕਰਦਾ
ਤੇ ਰਾਏ ਨੇ ਆਪਣਾ ਘਰ ਦੇਖਣਾ ਵੀਡੀਓ ਦੇ ਵਿੱਚ, ਹਨਾ।
ਵੇਂਦਾ ਹੀ ਰਹਿੰਦਾ।
ਕਈ ਕਹਿਣਗੇ ਤੁਹਾਡਾ ਘਰ ਪੁਰਾਣਾ ਏ, ਕਈ ਕਹਿਣਗੇ ਜੀ ਘਰ ਜੀਆਂ ਨਾਲ ਹੁੰਦਾ, ਹਨਾ ਕੁੰਦਰ। ਪਰ ਸਾਡਾ ਘਰ ਤਾਂ ਘਰ ਹੀ ਹੁੰਦਾ ਕਿ ਨਹੀਂ ਕੁੰਦਰ? ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਹਨਾ।
ਹਾਂ, ਚਾਹੇ ਛੋਟਾ ਚਾਹੇ ਵੱਡਾ, ਚਾਹੇ ਕੁੱਲੀ ਹੋਵੇ, ਚਾਹੇ ਕੁਛ ਮਰਜ਼ੀ ਹੋਵੇ।
ਘਰ ਇੱਟਾਂ ਦਾ ਨਹੀਂ, ਘਰ ਜੀਆਂ ਦਾ ਹੁੰਦਾ।
9 ਵਜੇ ਨਾ।
ਚਲੋ ਕੁੰਦਰ, 9 ਵਜ ਚਲੇ ਵਾਕਈ। ਸਿਮੂ, ਧਿਆਨ ਰੱਖਣਾ ਮਗਰੋਂ ਵੀਰ ਹੁਣਾਂ ਦਾ। ਕੋਠ ਆਈ ਪੁੱਤ, ਕੰਮ ਹੋਏਗਾ ਫੇਰ ਹੀ ਆਉਣਾ ਨਾ।
ਛੇਤੀ ਆ ਜਾਓ। ਗਲੀ 'ਚ ਮੋਟਰਸਾਈਕਲ ਲਾ। ਫਿਰ ਜਲਦੀ ਆਣਾ।
ਹਾਂ, ਪ੍ਰੀਤ ਲੈ ਫੜੀ। ਉਹ ਜੋ ਗੋਪੀ, ਮੇਰੀ ਚਾਹ ਚੱਕ ਲਈ, ਗੱਡੀ ਤੇ ਪਈ ਹੈ, ਭੱਜ ਕੇ ਜਾਈ ਮੇਰਾ ਪੁੱਤ ਬਣ ਕੇ।
ਵਿਚਾਰੇ ਨੂੰ ਕੋਠੀ ਜਾ ਕੇ ਕੀ ਜਾਂਦੇ, ਉੱਥੋਂ ਨਿਕਲ ਜਾਂਦੇ ਵਿਚਾਰਾ।
ਤੇ ਕੋਈ ਨਾ, ਐਡਾ ਕਿ ਮੈਂ ਗੇਅਰ ਪਾਉਣਾ।
ਹਾਏ, ਮੇਰੇ ਠੰਡ ਪੈ।
ਇੱਧਰ ਕੀ ਹੋ ਰਿਹਾ? ਇੱਧਰ ਪਤੰਗ ਨਹੀਂ ਮਿਲਦੇ। ਕੀ ਹੋ ਰਿਹਾ ਤੇਰੇ? ਕੋਟੀ ਤਾਂ ਨਹੀਂ
ਇਹ ਯਾਰ ਇੱਕ ਤਾਂ ਡੋਰ ਨਹੀਂ ਆਈ ਹੈਗੀ ਕੁਛ ਤਾਂ।
ਬੈਲਟ ਵੀ ਪਾ ਦੇਣੀ ਤਾਂ ਵੇਖ ਕਿੱਦਾਂ ਕੁਝ
ਸੁੱਖ ਮੰਮਾ ਲੈ ਕੇ ਨਹੀਂ ਆਇਆ? ਓਏ, ਸੁੱਖ ਮੰਮਾ ਗਿਆ ਹੋਇਆ ਜੇ ਲੈਣ।
ਉਹ ਕਿਹੜੇ ਟਾਈਮ ਆਏਗਾ? ਕੱਲ ਜਾਂਦਾ ਲੈਣ।
ਉਹ ਮੇਰੀ ਚਾਹ ਲਿਆ ਕੇ ਇੱਧਰ ਹੀ, ਇੱਧਰ ਹੀ ਆ ਜਾ, ਆ ਜਾ, ਆ ਜਾ, ਆ ਜਾ।
ਦੇ ਮੈਂ ਲੈ। ਗਰਮ ਗਰਮ ਗਰਮ, ਉਹ ਤੇਰੇ ਟੋਪੀ ਤੇ ਲੱਗੀ। ਗਰਮ ਬੜੀ ਏ, ਗਰਮ ਬੜੀ ਏ।
ਗੜਮ। ਮੰਮੀ ਧਿਆਨ ਨਾਲ ਦੇਖੋ, ਮੰਮੀ ਖਤਰੇ ਖਿਲਾੜੀ।
ਹੱਥ ਮੇ ਠਰੇ ਪਏ ਨੇ।
ਅੱਛਾ,
ਹਾਏ, ਠੰਡ ਹੈਗੀ ਵਾਕਈ।
ਉਧਰ ਦੇਖੋ, ਉੱਡਣ ਵੀ ਲੱਗ ਗਏ ਸਵੇਰੇ ਸਵੇਰੇ ਪਤੰਗ।
ਜਗ੍ਹਾ
ਹਾਂਜੀ।
ਕੋਠੇ ਧਿਆਨ ਨਾਲ ਚੜ੍ਹੇ ਪੁੱਤ।
ਨਹੀਂ ਚਾੜਦੇ ਨੀ ਇਹਨਾਂ ਨੂੰ ਕੋਠੇ ਤੇ।
ਦੀਦੀ ਹੈਗੀ ਤੇ ਹੈ।
ਮੈਂ ਹੀ ਆਂਦੀ ਤੈਨੂੰ ਕੋਠੀ ਕੁਠੀ।
ਰਾਤ ਤੂੰ ਮੇਰੇ ਨਾਲ ਵਾਅਦਾ ਕੀਤਾ ਸੀਗਾ, ਰਾਤ ਨੂੰ ਮੇਰੇ ਨਾਲ ਵਾਅਦਾ ਕੀਤਾ ਸੀ, ਠੀਕ ਹੈ ਨਾ?
ਗੋਪੀ, ਤੁਸੀਂ ਖੇਡੋ ਫਤਿਹ ਇਹਨਾਂ ਨਾਲ, ਚੰਗਾ।
ਹੁਣ ਤੂੰ ਮੁੱਕਰ ਰਹੀ ਹੈ ਵਾਅਦੇ ਤੋਂ।
ਜਿਹੜਾ ਪਰਨੀਤ ਨਾਨਕਿਆਂ ਦੇ ਪਿੰਡ ਆ ਕੇ ਮਜ਼ਾ ਆਉਂਦਾ ਨਾ, ਉਹ ਕਿਤੇ ਹੋਰ ਜਾ ਕੇ ਨਹੀਂ ਆਉਂਦਾ, ਹਨਾ।
ਹਾਂ,
ਪਰਨੀਤ ਤੇ ਫਤਿਹ ਇੰਨੇ ਖੁਸ਼ ਨੇ, ਰਾਤ ਅਸੀਂ ਲੇਟ ਹੋ ਗਏ, ਕਹਿੰਦੇ ਵੀ ਤੁਸੀਂ ਇੰਨੀ ਲੇਟ ਹੋ ਗਏ, ਹੁਣ ਅਸੀਂ ਹਨੇਰੇ ਪੇ ਜਾਵਾਂਗੇ, ਅਸੀਂ ਕਿੱਦਾਂ ਫਿਰਾਂਗੇ ਗਲੀਆਂ ਦੇ ਵਿੱਚ। ਫਤਿਹ ਤਾਂ ਪੂਰਾ ਸਾਡਾ ਬੈਲੀ ਉਰੇ ਸਾਰੇ ਪਿੰਡ ਨੂੰ ਜਾਣਦਾ।
ਉਹ ਇੱਕ ਹੋਰ ਹੋਰ ਉੱਡਣ ਲੱਗ ਗਿਆ ਉਧਰੋਂ ਪਤੰਗ, ਉਹ ਦੇਖੋ।
ਕਿੱਥੇ?
ਆਹ ਦੇਖ, ਵੱਡੀ ਪੂਛ ਵਾਲਾ।
ਨਹੀਂ, ਹੱਥ ਤੇ ਪਾਉਣ ਨੂੰ ਟੋਪੀ।
ਹਜੇ ਤੇਰੀ ਟੋਪੀ ਸਹੀ ਨਹੀਂ ਪਾਈ ਯਾਰ ਤੂੰ।
ਤੈਨੂੰ ਕੀ ਹੋ ਗਿਆ ਏਡਾ ਯਾਰ?
ਤੈਨੂੰ ਕੀ ਹੋ ਗਿਆ? ਸਹੀ ਗੱਲ ਹੈ।
ਸਿਮੂ, ਧਿਆਨ ਰੱਖੀ ਚੰਗਾ ਪੁੱਤ ਇਹਨਾਂ ਦਾ।
ਚੰਗਾ ਚੰਗਾ।
ਹਾਂ, ਚਲੋ ਜੀ, ਜਲੰਧਰ ਦੀ ਸੈਰ ਕਰਵਾ ਕੇ ਲਿਆਉਂਦੇ ਆ। ਮੰਮੀ ਹੋ ਜਾ ਅੱਗੇ।
ਅਰਮਾਨ ਮੇਰਾ ਪੁੱਤ ਮੇਰੇ ਦੰਦ ਨੂੰ। ਨੀਤ ਨੀਤ ਅਰਮਾਨ ਮੇਰਾ ਪੁੱਤ ਛੱਡੋ ਵੱਲ।
ਕਿੱਥੇ ਮਾਰਾਂ ਕੱਪੜੇ ਦਾ? ਦੇਖ ਲਓ, ਗੱਡੀ 'ਚ ਬਹਿਣ ਦਾ ਵੀ ਹਰਜਾਨਾ ਦੇਣਾ ਪੈਂਦਾ। ਕਹਿੰਦਾ ਪਹਿਲਾਂ ਸ਼ੀਸ਼ਾ ਸਾਫ਼ ਕਰੋ ਫੇਰ ਬੈਠੀ।
ਅੰਦਰ ਬੈਠ ਕਰ ਲੈਣਾ, ਇਹ ਨਹੀਂ, ਉਹ ਸਾਈਡ ਸ਼ੀਸ਼ਾ।
ਹਾਂ, ਉਹ ਵੀ ਕਰ ਦੇਣਾ ਜਨਾਬ, ਕਿੱਡੀ ਗੱਲ ਹੈ। ਤੁਹਾਡੇ ਨਾਲ ਬਹਿ ਕੇ ਜਾਣਾ ਤੇ ਕੋਈ ਨਾ ਕੋਈ ਤੇ ਫਿਰ ਤੁਹਾਨੂੰ ਫਾਇਦਾ ਹੋਵੇ। ਲਓ ਚੱਕੋ, ਬਾਏ।
ਗਲੀ ਸ਼ਲੀ।
ਅਰੇ ਗੱਡੀ ਕਰੀ ਤੂੰ ਵੀ ਕਰੇ।
ਲਓ ਜੀ, ਆਪਾਂ ਪਹੁੰਚ ਗਏ ਜਲੰਧਰ ਤੇ ਰਸਤੇ 'ਚ ਆਪਾਂ ਕਿਤੇ ਵੀਡੀਓ ਨਹੀਂ ਬਣਾਈ ਹੈਗੀ ਕਿਉਂਕਿ ਧੁੰਦ ਬਹੁਤ ਜ਼ਿਆਦਾ ਸੀ, ਹਨਾ ਪ੍ਰਧਾਨ ਸਾਹਿਬ?
ਤੁਹਾਨੂੰ ਦਿਖਾਉਣੀ ਸੀ ਨਾ ਅਮਨ ਤੂੰ।
ਧੁੰਦ ਮੈਂ ਦਿਖਾਈ ਨਹੀਂ ਕਿਉਂਕਿ ਮੈਨੂੰ ਆਪ ਹੀ ਡਰ ਲੱਗਣ ਡਿਆ ਸੀ ਵੀ ਧੁੰਦ ਇੰਨੀ ਜ਼ਿਆਦਾ ਤੇ ਕਿੱਦਾਂ ਪਹੁੰਚਾਂਗੇ ਆਪਾਂ। ਤੇ ਵੈਸੇ ਧੁੰਦ ਉੱਥੇ ਉੱਥੇ ਜਿੱਥੇ ਜਿੱਥੇ ਦਰਿਆ ਸੀ ਉੱਥੇ ਉੱਥੇ ਧੁੰਦ ਸੀ, ਅੱਗੇ ਹੁਣ ਧੁੰਦ ਬਿਲਕੁਲ ਨਹੀਂ ਹੈਗੀ, ਸਾਫ਼ ਹੋ ਗਿਆ ਮੌਸਮ। ਤੇ ਆਪਣੇ ਮਾਤਾ ਸ਼੍ਰੀ ਨੂੰ ਮਿਲੋ। ਮੰਮੀ ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਆ ਸੀ ਮੰਮੀ, ਸਾਰੇ ਤੁਸੀਂ ਪੁੱਛ ਰਹੇ ਨੇ ਮੰਮੀ ਨੂੰ ਲਿਆਓ, ਮੰਮੀ ਨੂੰ ਲਿਆਓ। ਮੰਮੀ ਦਾ ਆਪਣੇ ਆਸ਼ੀਆਂ 'ਚ ਜੀ ਲੱਗਦਾ, ਫਿਰ ਵੀ ਨਾ ਕਿਤੇ ਮਰਜ਼ੀ ਕਹਿੰਦੇ ਤੁਰ ਜਾਓ, ਆਪਣੇ ਘਰ ਵਰਗੀ ਗੱਲ ਨਹੀਂ ਬਣਦੀ ਹੈਗੀ। ਤੇ ਮੰਮੀ ਕਹਿੰਦੇ ਵੀ ਨਹੀਂ, ਆਪਣਾ ਘਰ ਆਪਣਾ ਹੀ ਹੁੰਦਾ ਤੇ ਮੈਂ ਇੱਥੇ ਹੀ ਰਹਿਣਾ। ਹੁਣ ਵੀ ਮੈਂ ਮੰਮੀ ਨੂੰ ਕਿਹਾ, ਮੈਂ ਮੰਮੀ ਵਾਪਸ ਤੁਸੀਂ ਸਾਡੇ ਨਾਲ ਤੁਰ ਜਾਓ, ਵੀ ਤੁਸੀਂ ਸਰਹੰਦ ਤੁਰ ਜਾਓ ਨਾ, ਵੀ ਹੁਣ ਸਭਾ ਤੇ ਜਾਣਾ ਸ਼ਹੀਦੀ ਦਿਹਾੜੇ ਤੇ। ਮੰਮੀ ਕਹਿੰਦੇ ਨਾ ਮੈਂ ਨਹੀਂ ਜਾਣਾ, ਫਿਰ ਮੈਨੂੰ ਠੰਡ 'ਚ ਆਉਣਾ ਮੁਸ਼ਕਲ ਹੋ ਜਾਣਾ। ਤੇ ਫਿਲਹਾਲ ਆਪਾਂ ਜਿਹੜਾ ਸਾਨੂੰ ਜਲੰਧਰ ਕੰਮ ਹੈ, ਆਪਾਂ ਜਲੰਧਰ ਚੱਲਦੇ ਹਾਂ। 10:30 11 ਵਜੇ ਸਾਡੀ ਅਪਾਇੰਟਮੈਂਟ ਹੈ ਤੇ ਉਸ ਤੋਂ ਬਾਅਦ ਆਪਾਂ ਜਿੱਥੇ ਜਿੱਥੇ ਗਏ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਵਲੌਗ 'ਚ ਤੁਹਾਨੂੰ ਘੁਮਾਵਾਂਗੇ। ਖਾਸ ਕਰਕੇ ਅੱਜ ਜਿਹੜੇ ਆਪਣੇ ਭੈਣ ਭਾਈ ਬੈਠੇ ਨੇ ਬਾਹਰ, ਜਿਹੜੇ ਜਲੰਧਰ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਇਹ ਚੀਜ਼ ਦੇਖ ਕੇ ਬੜੀ ਖੁਸ਼ੀ ਹੋਣੀ ਮੈਨੂੰ ਪਤਾ, ਕਿਉਂਕਿ ਕਾਫੀ ਸਾਰੇ ਜਿਹੜੇ ਫੋਨ ਕਾਲ ਆਉਂਦੇ ਆ ਉਹੀ ਕਹਿੰਦੇ ਆ ਕਿ ਅਸੀਂ ਵੀ ਪਿੱਛੋਂ ਦੁਆਬੇ ਦੇ ਆ, ਤੇ ਅੱਜ ਦੁਆਬੇ ਦੀ ਗੱਲ ਹੋਣੀ ਹੈ ਨਾ।
ਹਾਂ, ਤੇ ਸਾਨੂੰ ਕਾਫੀ ਸਾਲ ਹੋ ਗਏ ਗਏ ਨੂੰ ਤੇ ਅਸੀਂ ਪੰਜਾਬ ਨਹੀਂ ਆਏ ਹੈਗੇ।
ਹਾਂ, ਨਹੀਂ ਆਏ ਹੈਗੇ ਤੇ ਉਹਨਾਂ ਨੂੰ ਅੱਜ ਅਸੀਂ ਉੱਥੇ ਬੈਠੇ ਬੈਠੇ ਤੁਹਾਡਾ ਜਲੰਧਰ ਸ਼ਹਿਰ ਘੁਮਾਉਂਦੇ ਆ। ਦੇਖ ਲਓ, ਜਿੰਨੇ ਨਾ ਮਿਸ ਨਹੀਂ ਕਰਨਾ ਤੁਸੀਂ, ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ ਜਿੰਨਾ ਕੁ ਸਾਡੇ ਕੋਲ ਦਿਖਾ ਹੋਇਆ ਕਿ ਨਹੀਂ ਕੁੰਦਰ?
ਹਾਂ,
ਹਾਂ, ਤੇ ਇਮੋਸ਼ਨਲ ਨਹੀਂ ਹੋਣਾ ਕਿਸੇ ਨੇ। ਆਪਾਂ ਇਸੇ ਕਰਕੇ ਸੰਗਰੂਰ ਤੋਂ ਸਿੱਧਾ ਜਲੰਧਰ ਐਂਟਰੀ ਕੀਤੀ ਵੀ ਤੁਹਾਨੂੰ ਜਿਹੜਾ ਜਲੰਧਰ ਘੁਮਾ ਕੇ ਲਿਆਈਏ।
ਤੇ ਇਹ ਹੈਗਾ ਬੱਸ ਸਟੈਂਡ ਇੱਧਰ ਇਸ ਸਾਈਡ।
ਅੱਛਾ, ਇੱਧਰ ਬੱਸ ਸਟੈਂਡ ਬਣ ਗਿਆ ਹੁਣ, ਪਹਿਲਾਂ ਇੱਧਰ ਦਾ ਹੀ ਸੀ।
ਬੱਸ ਸਟੈਂਡ ਬਣ ਨਹੀਂ ਗਿਆ, ਪਹਿਲਾਂ ਤੋਂ ਹੀ ਉਰੇ ਹੈ।
ਠੀਕ ਹੈ, ਠੀਕ ਹੈ। ਮੈਂ ਬੱਸ ਤੇ ਆਉਂਦੀ ਤਾਂ ਹੈਗੀ ਪਰ ਮੈਨੂੰ ਯਾਦ ਨਹੀਂ ਹੈਗਾ।
ਬੱਸ ਸਟੈਂਡ ਦਿਖਾ ਚੰਗੀ ਤਰ੍ਹਾਂ,
ਲੋ ਜੀ, ਇੱਧਰ ਦੇਖੋ ਬੱਸ ਸਟੈਂਡ, ਦੇਖ ਹੀ ਨਹੀਂ ਰਿਹਾ ਹੈਗਾ ਚੰਗੀ ਤਰ੍ਹਾਂ।
ਦਿਖਦਾ ਹੀ ਨਹੀਂ ਹੈਗਾ ਚੰਗੀ ਤਰ੍ਹਾਂ।
ਕਿੱਥੇ ਪਹੁੰਚ ਗਏ ਹੁੰਦਾ? ਕਹਿੰਦੇ ਦਿੱਲੀ ਪਹੁੰਚ ਗਏ, ਜਲੰਧਰ ਤੋਂ ਸਿੱਧਾ ਦਿੱਲੀ।
ਇੱਥੋਂ ਲੱਗਦਾ ਦਿੱਲੀ, ਜਿਵੇਂ ਦਿੱਲੀ ਆ ਗਏ ਹੁੰਦੇ ਨਾ ਆਪਾਂ, ਉਹੋ ਜਿਹੇ ਰੋਡ ਨੇ, ਉਹੋ ਜਿਹੀ ਜਗ੍ਹਾ ਹੈ, ਸਾਰਾ ਕੁਝ। ਟ੍ਰੈਫਿਕ ਕਾਫੀ ਹੋ ਗਿਆ।
ਮੈਂ ਰੋਡ ਤਾਂ ਹੁਣ ਬਟਾਲੇ ਵਾਲਾ ਵੀ ਬੜਾ ਘੈਂਟ ਬਣ ਰਿਹਾ ਕਿ ਨਹੀਂ ਦੇਖ ਕੇ। ਇਹ ਤਾਂ ਮੈਂ ਦੇਖਿਆ ਲੋਕੀ ਡਰਦੇ ਨਹੀਂ ਹੈਗੇ ਡਰਾਈਵਿੰਗ ਤੋਂ। ਕੁਲਵਿੰਦਰ ਕਹਿੰਦੇ ਸਾਰੀ ਸਿਟੀ ਦਿਖਾ ਦੇ, ਇਹ ਤਾਂ ਸਾਰਾ ਆਪਣਾ ਸਿਟੀ ਦਾ ਹੀ ਵਲੌਗ ਬਣ ਜਾਣਾ ਹੈ।
ਇੱਧਰ ਦਿਖਾ ਇਹਨੂੰ।
ਕੁਲਵਿੰਦਰ ਹੁਰੀ ਗਏ ਤੇ ਮੈਂ ਬੈਠੀ ਆ ਇੱਥੇ। ਕੁਲਵਿੰਦਰ ਤੇ ਮੰਮੀ ਨੂੰ ਕੰਮ ਹੈ, ਮੈਂ ਗੱਡੀ 'ਚ ਹੀ ਬੈਠੂੰਗੀ। ਕੁਲਵਿੰਦਰ ਨੂੰ ਲਾਤਾ ਆਪਾਂ ਨੇ ਆਰਡਰ ਕਰਨ। ਮੰਮੀ ਕਹਿੰਦੇ ਮੈਨੂੰ ਭੁੱਖ ਲੱਗੀ ਹੋਈ ਹੈ, ਮੰਮੀ ਨੂੰ ਆਪਾਂ ਬਰਗਰ ਖਵਾਉਂਦੇ ਅੱਜ। ਤੇ ਆਪਾਂ ਪਹੁੰਚ ਗਏ ਮੈਕਡੀ। ਕਿਹੜਾ ਕਿਹੜਾ ਕਰਾਂਗੇ?
ਚਿਕਨ ਵਾਲਾ ਮੈਂ ਵੈਜ ਵਾਲਾ
ਹਾਂ ਹਾਂ, ਵੈਜ ਵਾਲਾ ਹੀ ਕਰਿਓ, ਛੋਟੇ ਵਾਲਾ ਕਰਿਓ, ਸਿੰਗਲ ਵਾਲਾ।
ਆ ਕਰਦਾ।
ਜ਼ਿਆਦਾ ਭੁੱਖ ਵੀ ਨਹੀਂ ਹੈਗੀ, ਖੜ ਜਾਓ।
ਆਲੂ ਟਿੱਕੀ ਵਾਲਾ ਤਾਂ ਆ ਸੀਗਾ।
ਲਓ, ਪ੍ਰਧਾਨ ਸਾਹਿਬ ਕਰਕੇ ਆਰਡਰ ਬਹਿ ਗਏ ਆ ਕੇ। ਅੱਧਾ ਘੰਟਾ ਲਾਇਆ ਆਰਡਰ ਕਰੋ, ਐਡਾ ਕੀ ਕਰਕੇ ਆਏ ਆਰਡਰ ਹੈ?
ਗੋਲੀ ਖੜੀ।
ਪਹਿਲੀ ਵਾਰੀ ਆਪਾਂ ਇਹ ਸਕਰੀਨ ਜਿਹੇ 'ਚੋਂ ਕੀਤਾ ਨਾ ਆਰਡਰ, ਤਾਂ ਉਹ ਸਮਝ ਨਹੀਂ ਆ ਰਿਹਾ ਸੀ ਕਿਵੇਂ ਹੋਊਗਾ, ਕਿਵੇਂ ਨਹੀਂ ਹੋਊਗਾ।
ਹਾਂ, ਆਪਣੇ ਆਪ ਕਿਵੇਂ ਹੋਊਗਾ ਕਿਵੇਂ ਨਹੀਂ। ਚਲ ਬਾਕੀ ਐ ਕਿ ਕਰਕੇ ਦੇਖਣਾ ਚਾਹੀਦਾ ਕੋਈ ਵੀ ਕੰਮ, ਕਿ ਨਹੀਂ ਪਤਾ ਲੱਗ ਗਿਆ। ਹੁਣ ਆਪਾਂ ਗਾਂਹ ਦੀ ਗਾਂਹ ਗਾਂਹ ਕਿਤੇ ਹੋਰ ਆਰਡਰ ਕਰਨਾ ਪੈ ਜੇ ਤੇ ਫੇਰ ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਤੇ ਮੰਮੀ ਨੂੰ ਇੰਨੀ ਭੁੱਖ ਲੱਗੀ, ਮੰਮੀ ਕਹਿੰਦੀ ਹਾਂ ਹੈ ਵੇ ਚਾਉਣਾ ਇੱਕ ਸਮੋਸਾ ਹੀ ਲੈ ਲੈਂਦੇ। ਤੇ ਮੰਮੀ ਨੂੰ ਪਤਾ ਨਹੀਂ ਮੇਰੇ ਤੋਂ ਸਮੋਸਾ ਮਿਲਦਾ ਨਹੀਂ ਹੈਗਾ।
ਉੱਥੇ ਵੀ ਇੰਨੀ ਲੱਗੀ
ਮੰਮੀ ਕਹਿੰਦੀ ਉੱਥੇ ਮੈਨੂੰ ਇੰਨੀ ਭੁੱਖ ਲੱਗੀ ਸੀ। ਹੁਣ ਆ ਰਿਹਾ ਮੰਮੀ ਬਰਗਰ ਮੰਗਾਇਆ ਚਿਕਨ ਵਾਲਾ ਕੁਲਵਿੰਦਰ ਨੇ ਤੁਹਾਡੇ ਤੇ। ਹਾਂ ਹੋ ਗਈ, ਨਹੀਂ ਖਾਣਾ? ਹਾਂ, ਮੰਮੀ ਨੇ ਦੱਸਿਆ ਵੀ ਰਾਜਾ ਐਵੇਂ ਜਾਂਦਾ ਹੁੰਦਾ ਬਾਹਰ, ਮੰਮੀ ਤੁਹਾਨੂੰ ਅੱਜ ਉੱਥੇ ਲੈ ਕੇ ਜਾਣਾ। ਕੁਲਵਿੰਦਰ, ਮੰਮੀ ਤੇ ਚਿਕਨ ਵਾਲਾ ਬਰਗਰ ਕਰਾ ਕੇ ਆਏ।
ਨਹੀਂ, ਮੰਮੀ ਸਿੰਪਲ ਹੈ ਤੇਰੇ ਤੇਰੇ ਹਾਂ ਹਾਂ ਹਾਂ।
ਮੇਰਾ ਤੇ ਸਿੰਪਲ, ਉਹ ਦੱਸ ਦੇਣ ਕਹਿੰਦਾ ਚਿਕਨ ਵਾਲਾ ਕਿਹੜਾ, ਸਿੰਪਲ ਕਿਹੜਾ। ਤੇ ਵਾਕਈ ਯਾਰ ਬੜੀ ਭੁੱਖ ਲੱਗੀ ਹੋਈ, ਬਹੁਤ ਭੁੱਖ ਲੱਗੀ ਹੋਈ।
ਕਰਦੇ
ਮੰਮੀ ਇੱਥੇ ਟਾਈਮ ਲੱਗਦਾ ਹੁੰਦਾ, ਮੰਮੀ ਕਹਿੰਦੀ ਆ ਹੈ ਇਹ ਤਾਂ ਰਾਹ 'ਚ ਕਿਤੇ ਜਾ ਕੇ ਸਮੋਸਾ ਲੈ ਲੈਂਦੇ ਇੱਕ ਕਿਤੇ ਸਮੋਸਾ ਖਾ ਕੇ ਤੇ ਤੁਰ ਪੈਂਦੇ ਘਰ ਨੂੰ।
ਉੱਥੇ ਮੈਨੂੰ ਲੱਗੀ, ਮੈਨੂੰ ਗੁੱਸਾ ਚੜ੍ਹਿਆ ਕਿਤੇ ਕੱਲ ਨਾ।
ਮੰਮੀ ਕਹਿੰਦੀ ਮੈਨੂੰ ਉੱਥੇ ਭੁੱਖ ਲੱਗੀ, ਮੈਨੂੰ ਗੁੱਸਾ ਚੜਨ ਦਿਆ ਸੀ ਉੱਥੇ। ਤੇ ਮੰਮੀ ਨੂੰ ਆਈ ਵੀ ਉੱਥੇ ਕਿਹੜਾ ਕੋਈ ਜ਼ਿਆਦਾ ਟਾਈਮ ਲੱਗਣਾ, ਸਾਨੂੰ ਵੀ ਐਂ ਜ਼ਿਆਦਾ ਟਾਈਮ ਨਹੀਂ, ਪਰ ਉੱਥੇ ਸਿਸਟਮ ਹੀ ਕੋਈ ਸੈੱਟ ਨਹੀਂ ਹੈਗਾ ਕੰਮ ਕਿ ਨਹੀਂ। ਬਣਾਈ ਮੰਮੀ ਕਹਿੰਦੀ ਮੈਂ ਚੰਗੀ ਲੱਗਦੀ ਤੇਰੇ ਨਾਲ ਵੀਡੀਓ ਬਣਾਉਂਦੀ।
ਹੂੰ।
ਆ ਯਾਰ ਕਹਿੰਦਾ ਸਾਡੀ ਰੀਲ ਬਣਾਓ ਇੱਕ ਮੇਰੀ ਤੇ ਮੰਮੀ ਦੀ। ਬਸ।
ਮੰਮੀ ਚਾਹ ਪੀਣੀ ਢਾਬੇ ਵਾਲੀ।
ਅਸੀਂ ਆਏ ਹੋਏ ਹਾਂ ਸਟਾਰਬਕਸ ਤੇ। ਤੇ
ਮੰਮੀ ਕਦੋਂ ਪਈ
ਨਹੀਂ, ਮੈਂ ਪੀ ਲਿਆ ਠੰਡਾ ਜਿਹਾ।
ਮੰਮੀ ਠੰਡਾ ਪਿਆ ਤਾਂ ਮੰਮੀ ਨੂੰ ਗਲਤ ਲੱਗ ਗਈ।
ਅੱਛਾ, ਤੇ ਮੰਮੀ ਕਹਿੰਦੇ ਕਾਫੀ ਪੀਣੀ ਨਹੀਂ ਹੈਗੀ, ਠੰਡਾ ਪੀ ਲਿਆ ਸੀ ਨੇ।
ਹੋਰ ਮੰਮੀ ਦੀ ਕਾਫੀ ਰਹਿ ਗਈ।
ਮੰਮਾ ਨੂੰ ਗਰਮ ਸਰਦ ਹੋ ਜਾਊਗਾ, ਹਨਾ ਮੰਮੀ?
ਮੰਮੀ ਦਾ ਗਲਾ ਖਰਾਬ ਹੋ ਜਾਣਾ। ਮੰਮੀ ਕਹਿੰਦੀ ਮੇਰਾ ਗਲਾ ਖਰਾਬ ਹੋ ਜਾਣਾ।
ਹਾਂ।
ਗਲਾ ਤਾਂ ਮੇਰੇ ਝੱਟ ਖਰਾਬ ਹੋ ਜਾਂਦਾ, ਫਿਰ 2 ਮਿੰਟ ਲੱਗਦੇ ਆ।
ਆਪਾਂ ਆਏ ਹਾਂ ਸਟਾਰਬਕਸ 'ਚ।
ਤੁਹਾਡਾ ਨਹੀਂ ਅੰਦਰ ਹੀ ਹੈ।
ਫਤਿਹ ਵਾਂਗੂ ਤੇ ਆਪਾਂ ਵੀ ਤਾਂ ਨਹੀਂ ਹੋਟ ਕਰਕੇ ਗਲਤ ਲੈ ਲਿਆ ਹੈ।
ਨਹੀਂ ਨਹੀਂ, ਵਧੀਆ।
ਮੇਰਾ ਨਾਂ ਕਿਤੇ ਲਿਖਿਆ?
ਨਾ ਪਤਾ ਕਿਤੇ ਤੇ।
ਮੇਰਾ ਨਾਂ ਲਿਖਿਆ ਹੋਇਆ ਸੀ ਇਹਨਾਂ ਨੇ, ਪਤਾ ਨਹੀਂ ਲੁਕਾਤਾ, ਪਤਾ ਨਹੀਂ।
ਚਲੋ ਕੋਈ ਗੱਲ ਨਹੀਂ।
ਮੰਮੀ ਨੂੰ ਪਿਆ ਕੇ ਦਿਖਾਉਂਦੇ ਆ ਮੰਮੀ ਨੂੰ।
ਨਹੀਂ।
ਨਹੀਂ ਮਿੰਟ ਨਹੀਂ ਹੁੰਦਿਆ
ਉਹਨਾਂ ਤੇ ਕੀ ਕਰੋ?
ਉਹਨਾਂ ਤੇ ਕੁਛ ਲੈ ਜਾਂਦੇ ਆ।
ਤੇ ਅਮਨ ਕਹਿੰਦੀ ਆਪਾਂ ਗੱਡੀ 'ਚ ਬਹਿ ਕੇ ਪੀਵਾਂਗੇ ਕਾਫੀ।
ਫਰੂਟ ਤਾਂ ਪਿਆ, ਕੁਝ ਹੋਰ ਲੈ ਜਾਂਦੇ ਬੱਚਿਆਂ ਵਾਸਤੇ। ਹਾਂ,
ਤੇ ਮੈਂ ਕਿਹਾ ਆਪਾਂ ਉਰੇ ਥੋੜ੍ਹਾ ਟਾਈਮ, ਥੋੜ੍ਹੀ ਦੇਰ ਟਾਈਮ ਆਪਾਂ ਉਰੇ ਸਪੈਂਡ ਕਰੀਏ ਆਪਣਾ ਨਾ ਸਟਾਰਬਕਸ ਦੇ ਵਿੱਚ।
ਜਿੰਮੀ ਭਾਜੀ ਕਹਿੰਦੇ ਨੇ ਸਪੈਸ਼ਲ ਮੈਸੇਜ ਲਿਆ ਸਾਬੀ ਕੋਲੇ ਵੀ ਆਹ ਵਾਲੀ ਪੀਓ।
ਹਾਂ, ਅੱਜ ਵੀਰੇ ਦੀ ਫਰਮਾਇਸ਼ ਤੇ ਵੀਰੇ ਦੀ ਜਿਹੜੀ ਫੇਵਰੇਟ ਕਾਫੀ ਹੈ ਉਹ ਆਪਾਂ ਨੇ ਲਈ ਹੈ ਸਟਾਰਬਕਸ ਦੀ।
ਫਰਮਾਇਸ਼ ਤੇ ਪੀਓ। ਹੈਂ, ਆਹ ਦੇਖੋ ਤੁਸੀਂ ਮੇਰੇ ਵਾਲੀ ਮੈਨੂੰ ਦੇ ਦਿੱਤੀ ਕੁਲਵਿੰਦਰ ਨੇ, ਮੇਰੇ ਵਾਲੀ ਵਾਲੀ ਮੈਨੂੰ ਆਪਣੇ ਵਾਲੀ ਦੇਤੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਿਉਂ ਤੇ ਨਾ ਲਿਆ?
ਹੋਰ ਆਹ ਇਹਦੇ ਨਾਲ ਲਿਖਿਆ ਤੇ ਮੰਮੀ ਕਹਿੰਦੇ ਕਿਉਂ ਉੱਤੇ ਨਾਂ ਲਿਖਦੇ? ਇਹ ਉਹ ਗੱਲ ਹੋ ਗਈ ਵੀ ਕਿਉਂ ਉੱਤੇ ਤੇਰਾ ਨਾਂ ਲਿਖਿਆ ਹੈ ਨਾ, ਉਹ ਕਹਿੰਦਾ ਕਿਉਂ ਤੇਰਾ ਨਾਂ ਲਿਖਿਆ ਉੱਤੇ, ਉਹੀ ਗੱਲ ਹੋ ਗਈ।
ਹਾਂ, ਤੇ ਬਹੁਤ ਵਧੀਆ ਟੇਸਟ ਹੈ।
ਚੱਲੀਏ ਗੱਡੀ 'ਚ ਬੈਠੀਏ, ਕਿਵੇਂ ਕਰੀਏ?
ਹਾਂ,
ਚੱਲੀਏ ਗੱਡੀ 'ਚ ਕਿ?
ਚੱਲਦੇ ਹਾਂ, ਚੱਲਦੇ ਹਾਂ, ਪੀ ਲਈਏ ਆਪਾਂ, ਪੀ ਕੇ ਚੱਲਦੇ ਹਾਂ।
ਪਤਾ ਨਹੀਂ ਲੇਟ ਹੋ ਗਏ ਆ।
ਉਡੀਕ ਬੜੀ ਹੁੰਦੀ।
ਉਹਦੇ ਬੱਚੇ ਸਾਰੇ ਪਾਰਟੀ ਕਰਦੇ ਦੇਖ ਰਹੇ।
ਫੇਰ ਕੋਈ ਨਾ ਰਸਤੇ 'ਚ ਪੀ ਲਓ।
ਰਸਤੇ ਪੀ ਲਈਏ।
ਹੋਰ ਬੱਚੇ ਉਡੀਕਦੇ ਹੋਣੇ ਸਵੇਰ ਦੇ ਵਿਚਾਰੇ ਇਕੱਲੇ ਨੇ, ਨਾ ਕੋਈ ਰੋਟੀ ਚੱਜ ਦੀ ਮਿਲੀ ਹੋਣੀ।
ਰੋਟੀ ਉਹਨਾਂ ਨੇ ਕਹਿੰਦੀ ਖਾਧੀ ਨਹੀਂ, ਇੱਕ ਨੇ ਤਾਂ ਖਾਧੀ ਨਹੀਂ ਹੈਗੀ।
ਆਹ ਤੇ ਫੇਰ ਉਹਨਾਂ ਨੂੰ ਪਾਣੀ ਕਿੱਥੇ ਪਿਆ? ਉੱਥੇ ਝੰਡੂ ਜੀ ਨੂੰ ਮੰਮੀ ਝੱਲਿਆ ਹੋਣਾ।
ਪਤਾ ਨਹੀਂ। ਚਲੋ ਚੱਲੀਏ ਫਿਰ।
ਚਲੋ।
ਤੁਸੀਂ ਪੀਣੀ ਬੈਠ ਕੇ?
ਚਲੋ ਚਲੋ।
ਤੁਸੀਂ ਗੱਡੀ ਚਲਾਉਣੇ ਔਖਾ ਹੋਣਾ, ਮੈਨੂੰ ਤਾਂ ਕੋਈ ਚੱਕਰ ਨਹੀਂ।
ਵਾਹ ਵਾਹ ਵਾਹ, ਕਿਆ ਸੋਹਣੇ ਗਾਣੇ ਲੱਗੇ ਹੋਏ ਨੇ।
ਹਾਂ ਹਾਂ, ਤੇਰੇ ਸ਼ਹਿਰ ਦੀ ਬੜੀ ਚੰਗੀ ਲੱਗਦੀ ਦੁਪਹਿਰ, ਉਹ ਵਾਲਾ ਗਾਣਾ ਲਾ ਰੱਖਿਆ ਏ।
ਤੁਸੀਂ ਵੀ ਇੰਜੋਏ ਕਰੋ Song ਦਾ।
ਹੋਰ ਸਾਰੇ ਸਾਰੇ Song enjoy ਕਰੋ। ਖੋਲ ਮੰਮੀ ਕਹਿੰਦੀ ਛੇਤੀ, ਕੁਲਿੰਦਰ ਸਿੰਘ ਗੱਡੀ ਖੋਲੋ ਛੇਤੀ।
ਹਾਏ ਸੱਜਣਾ।
ਸਟਾਰਬਕਸ, ਸਟਾਰਬਕਸ ਆ, ਤੁਸੀਂ ਸਟਾਰਬਕ ਕਹੀ ਜਾਂਦੇ, ਆਪਾਂ ਗਲਤ ਨਾਂ ਲਈ ਜਾਂਦੇ ਉਹਦਾ ਕਿ ਨਹੀਂ?
ਜੇ ਪਤਾ
ਹਾਂ ਚੱਲ ਕੋਈ ਗੱਲ ਨਹੀਂ। ਤੇ ਤੁਸੀਂ ਨਾ ਸਟਾਰਬਕਸ ਦੀ ਕਾਫੀ ਤਾਂ ਤੁਸੀਂ ਹਨਾ ਸੁਣੀ ਹੋਣੀ ਹੈ ਕਿ ਪੀਂਦੇ ਨੇ, ਤੇ ਇਹਦੇ ਨਾਲ ਰਾਮ ਲੱਡੂ ਖਾਂਦੇ ਤੁਸੀਂ ਪਹਿਲੀ ਵਾਰ ਵੇਖਿਆ ਹੋਣਾ ਹਨਾ। ਤੇ ਮੈਂ ਜਦੋਂ ਘਰੋਂ ਤੁਰੀ ਸੀ, ਮੈਂ ਸੋਚ ਕੇ ਤੁਰੀ ਸੀ, ਮੈਂ ਕਿਹਾ ਵੀ ਉੱਧਰ ਜਾਣਾ ਤੇ ਰਾਮ ਲੱਡੂ ਜ਼ਰੂਰ ਖਾ ਕੇ ਆਉਣੇ ਨੇ। ਤੇ ਹੁਣ ਅਸੀਂ ਜਦੋਂ ਉੱਥੋਂ ਨਿਕਲੇ ਮੈਕਡੀ ਜੋ, ਤੇ ਨਾਲ ਦੀ ਨਾਲ ਹੀ ਸਾਨੂੰ ਰਾਮ ਲੱਡੂ ਵਾਲਾ ਮਿਲ ਗਿਆ। ਪਰ ਮੈਂ ਕੁਲਿੰਦਰ ਨੂੰ ਕਿਹਾ ਵੀ ਅੱਜ ਅਸੀਂ ਖਾ ਕੇ ਹੀ ਜਾਣੇ ਆ, ਕੱਲ ਵੀ ਨਹੀਂ ਸੀ ਖਾਦੇ ਹੈਗੇ।
ਅੱਛਾ, ਮੈਨੂੰ ਇੱਕ ਗੱਲ ਦੱਸ, ਇਹ ਰਾਮ ਲੱਡੂ ਕਿਉਂ ਕਹਿੰਦੇ ਨੇ ਇਹਨੂੰ? ਖਾ ਤਾਂ ਲੈਂਦੇ ਆਪਾਂ।
ਮੈਨੂੰ ਨਹੀਂ ਪਤਾ,
ਮੈਨੂੰ ਨਹੀਂ ਪਤਾ।
ਇੰਨਾ ਮੈਨੂੰ ਪਤਾ ਨਹੀਂ ਹੈਗਾ। ਉਹ ਭਾਈ ਅੱਗੇ ਖੜਾ, ਉਹਨੂੰ ਪੁੱਛ ਲੈਣੇ ਵੀ ਰਾਮ ਲੱਡੂ ਕਿਉਂ ਕਹਿੰਦੇ ਉਹਨੂੰ। ਠੀਕ ਹੈ, ਹਾਂ ਉਹਨੂੰ
ਪੁੱਛਦੇ ਆਪਾਂ।
ਉਹਨੂੰ ਵਿਚਾਰੇ ਨੂੰ ਹੋ ਜਾਏਗਾ ਮੇਰੇ ਕੋਲ ਲੈਣ ਲੱਗੇ।
ਨਹੀਂ, ਉਹਨੂੰ ਲੈ ਲਾਂਗੇ ਉਹ ਤੋਂ ਇੱਕ ਪਲੇਟ, ਕੋਈ ਗੱਲ ਨਹੀਂ।
ਅਗਲਾ ਵੀ ਢੋਕਦਾ ਸੀ ਪਿਆ।
ਹਾਂ
ਵੇਖੇ ਆ ਗੱਡੀ 'ਚ ਕਹਿਣ ਡਿਆ ਸੀ ਵਿਚਾਰਾ ਉਹਨਾਂ ਨੂੰ।
ਬੜਾ ਔਖਾ ਵਿਚਾਰਾ, ਠੰਡ 'ਚ ਖਲੋਤੇ ਹੁੰਦੇ ਨੇ। ਹੋਰ ਕੀ ਆ। ਤੇ ਜਿਹੜੀ ਆਦਤ ਪਈ ਨਾ ਚਾਹ ਨਾਲ ਜਿਵੇਂ ਕੁਝ ਖਾਣ ਦੀ ਕਿ ਨਹੀਂ ਕੁਲਿੰਦਰ, ਉਵੇਂ ਹੀ ਆਪਾਂ ਨੇ ਕੌਫੀ ਨਾਲ ਰਾਮ ਲੱਡੂ ਲੈ ਲਏ। ਪ੍ਰਧਾਨ ਸਾਹਿਬ ਕਹਿੰਦੇ ਮੈਂ ਗੱਡੀ ਖੜਾ ਕੇ ਖਾ ਲਾਂ ਪਹਿਲਾਂ।
ਵਿਚਾਰੇ।
ਹੁਣ ਪੁੱਛਦੇ ਆ ਵੀ ਇਹਨੂੰ ਰਾਮ ਲੱਡੂ ਕਿਉਂ ਕਹਿੰਦੇ ਨੇ।
भैया इनको राम लड्डू क्यों बोलते हैं?
पता नहीं क्या बोलते हैं, कैसे नाम पड़।
पता नहीं, आपको भी नहीं पता? ये मुझसे पूछ रहे थे, मैंने बोला कि भैया से पूछ लेंगे। बोलते तो राम लड्डू ही है ना, पता नहीं क्यों बोलते हैं। ਚਲੋ ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਰਾਮ ਲੱਡੂ ਕਿਉਂ ਕਹਿੰਦੇ ਨੇ, ਆਪਾਂ ਅੱਗੇ ਦੇਖਦੇ ਹਾਂ ਕੋਈ।
ਤੇ ਲਓ ਜੀ,
वो कहता पता नहीं क्यों बोलते हैं, हमें तो खुद नहीं पता।
ਮੇਰੇ ਨਾਂ ਦੀ ਕਾਫੀ ਪੀ ਰਹੀ ਹੈ ਮਨ।
ਤੁਸੀਂ ਗਲਤ ਗਲਾਸ ਲੈ ਲਿਆ, ਮੇਰੇ ਵਾਲਾ ਗਲਾਸ ਲੈ ਲਿਆ ਤੁਸੀਂ।
ਮੈਂ ਤੇਰੇ ਨਾਂ ਦੀ ਪੀਤੀ ਹੈ, ਤੂੰ ਮੇਰੇ ਨਾਂ ਦੀ ਪੀਤੀ ਹੈ ਬਸ।
ठीक है ठीक है, ये साबी के नाम की है, बर्जो के नाम की है जे।
ਹਾਂ, ਸਾਬੀ ਦੀਦੀ ਦੇ ਨਾਂ ਦੀ ਕਾਫੀ ਹੈ।
हाँ ਸਾਬੀ ਤੇ ਜਿੰਮੀ ਕੇ ਨਾਮ ਕੀ ਕਾਫੀ ਹੈ।
ਆ ਲੈਣੇ ਨੇ ਕੁਲਚੇ ਬੱਚਿਆਂ ਵਾਸਤੇ।
ਨਹੀਂ ਇੱਥੋਂ ਕੁਲਚੇ ਲੈ ਕੇ ਕਰਾਂਗੇ, ਇਹ ਤਾਂ ਬਹੁਤ ਪਿਆ ਆਪਣਾ ਸਫ਼ਰ, ਠੰਡੇ ਹੋ ਜਾਣਗੇ।
ਮੰਮੀ ਨੂੰ ਕਾਫੀ ਪਿਆ ਥੋੜੀ ਜਿਹੀ।
ਨਹੀਂ ਹੋਣਾ ਮੈਂ ਥੋੜਾ ਹੀ ਪਿਆਸ ਤੋਂ ਹੋਇਆ ਥੋੜਾ ਰਹਿ।
ਮੰਮੀ ਨੂੰ ਪੈਣੇ ਆਪਣੇ ਗਰਮ ਬਹੁਤ ਆ, ਜੇ ਮੈਂ ਕਿਹਾ ਠੰਡੀ ਹੋ ਗਈ।
ਅੱਛਾ, ਹਜੇ ਹੋਈ ਨੀ ਠੰਡੀ।
ਹਾਂ ਤੇ ਮੈਂ ਕਹਿੰਦੀ ਦੋ ਘੰਟੇ ਸਵਾਦ ਵਿਖਾ ਦੀ। ਹਾਂ
ਨਾ ਨਾ, ਅਗਲਾ ਕਹੇਗਾ ਇਹਨੇ ਪੀਤੀ ਨਹੀਂ ਕਦੀ।
ਚਲੋ ਕਰੋ ਬੰਦ ਤੇ ਧਿਆਨ ਨਾਲ ਚਲਾਓ ਗੱਡੀ।
ਤੇ ਆਪਾਂ ਪਹੁੰਚਣ ਵਾਲੇ ਆ ਬਿਆਸ ਦਰਿਆ ਤੇ। ਰਾਜੇ ਬੇਟੇ ਦਾ ਵੀ ਫੋਨ ਆ ਰਿਹਾ।
ਘੁੰਮਣ ਹੋਰ ਹਾਂ
ਕਰ ਦੇ ਫੋਨ ਉਹਦਾ। ਲਿਆਓ।
ਆਪਾਂ ਪਹੁੰਚ ਗਏ ਹਾਂ ਬਿਆਸ ਦਰਿਆ ਤੇ ਨਾ ਹੁਣ।
ਦਰਿਆ ਤੇ ਦਿਖ ਨਹੀਂ ਰਿਹਾ ਕੰਦਰ।
ਦਰਿਆ ਦਿਖ ਰਿਹਾ, ਦੇਖੋ ਕਿੰਨਾ।
ਇਧਰੋਂ ਦਿਖ ਰਿਹਾ।
ਆਹੋ, ਤੇ ਇਦਾਂ ਹੀ
ਹੁਣ ਘਟ ਗਿਆ ਪਾਣੀ ਹਨਾ।
ਹਾਂ, ਪਾਣੀ ਤਾਂ ਅੱਗੇ ਵੀ ਘੱਟ।
ਬਿਆਸ ਦਰਿਆ ਤਾਂ ਜਿੱਥੋਂ ਉਹ ਤੋਂ ਸ਼ੁਰੂ ਹੁੰਦਾ ਨਾ, ਉੱਥੋਂ ਦੇਖਿਆ ਸੀ ਅਸੀਂ ਕੇਰਾ ਮੰਮੀ ਬੀਬੀ ਨਾਲ। ਬੀਬੀ ਸੇਵਾ ਨਹੀਂ ਲੱਗੀ ਇੱਕ ਵਾਰੀ ਬਿਆਸ, ਅਸੀਂ ਤੁਰ ਗਏ ਹਾਂ। ਹਾਏ ਹਾਏ, ਕੀ ਹੁੰਦਾ ਤਾਂ ਨੀਲਾ ਨੀਲਾ ਸਾਰਾ। ਨਾਨੀ ਤੇ ਆਂ ਲੱਗਣ ਦੀ ਬੱਚਾ ਜਿਵੇਂ ਅਫਗਾਨਿਸਤਾਨ ਤੋਂ ਆਈ ਹੁੰਦੀ ਹੈ।
ਤਾਲਿਬਾਨੀ।
ਤੇ ਹਾਂ, ਤੇ ਇੱਧਰ ਨਵਜੋਤ ਸਿੰਘ ਸਿੱਧੂ ਜੀ ਦੇ ਆਪਣੇ ਦਰਮਿਆਨ ਪਹੁੰਚੇ ਹੋਏ ਨੇ ਅੱਜ। ਪਹਿਲਾਂ ਹੈਗੇ ਸੀ ਇਹ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਤੋਂ ਬਣੇ ਕੋਚ ਸਾਹਿਬ, ਤੇ ਕੋਚ ਸਾਹਿਬ ਤੋਂ ਬਣੇ ਫੌਜੀ ਸਾਹਿਬ, ਤੇ ਫੌਜੀ ਸਾਹਿਬ ਤੋਂ ਬਣੇ ਮਜੀਠੀਆ ਸਾਹਿਬ, ਤੇ ਹੁਣ ਬਣ ਗਏ ਠੋਕੋ
ਨਹੀਂ, ਮਜੀਠੀਆ।
ਸਿੱਧੂ ਸਾਹਿਬ, ਸਿੱਧੂ ਸਾਹਿਬ।
ਤਾਲੀ। ਪਰ ਨਹੀਂ, ਠੋਕੋ ਤਾਲੀ।
ਠੋਕੋ ਤਾਲੀ।
ਤੇ ਇੱਧਰ ਦੇਖੋ ਆ ਬੰਦਾ ਮਾਰਿਆ ਘਰਾੜੇ ਸਵੇਰ ਦਾ, ਇਹਨੇ ਕੋਈ ਗਲੀ ਮਹੱਲਾ ਨਹੀਂ ਛੱਡਿਆ ਜਿਹੜਾ ਨਹੀਂ ਵੀਰੇ ਨਾਨਕਿਆਂ ਦਾ। ਤੇ ਹੁਣ ਇਹਨੂੰ ਕੋਈ ਪਤਾ ਨਹੀਂ, ਜਿੱਥੇ ਮਰਜ਼ੀ ਨੂੰ ਸੁੱਟ ਆਓ। ਆ ਦੇਖੋ ਇਹਦੀ ਹਾਲਤ, ਮੂੰਹ ਇਹਦਾ ਗੰਦਾ, ਖਾ ਕੇ ਰੋਟੀਆਂ ਸੌਂ ਗਿਆ ਇਹ। ਤੇ ਨਾਲ ਵਾਲੇ ਬੰਦੇ ਦੇ ਬੈਟਰੀ ਡਾਊਨ ਹੋਈ ਨਹੀਂ ਹੈਗੀ। ਫੋਨ ਆ ਰਿਹਾ, ਆਈ ਜਾਂਦਾ। ਹਾਂਜੀ, ਤੁਸੀਂ ਕਿੱਡੇ ਮੈਨੂੰ ਐ ਇਸ਼ਾਰਿਆਂ ਨਾਲ ਗੱਲਾਂ ਕਰਦੇ ਆ, ਕੀ ਕਰ?
ਨਵਜੋਤ ਸਿੰਘ ਸਿੱਧੂ।
ਨਵਜੋਤ ਸਿੰਘ ਸਿੱਧੂ ਜੀ, ਠੋਕੋ ਤਾਲੀ।
ਠੋਕੋ ਤਾੜੀ।
ਉਹ ਤਾਂ ਤੁਹਾਡੀ ਸੱਸ ਕੀ ਬਣੀ ਹੋਈ ਜਿਵੇਂ ਅਫਗਾਨਿਸਤਾਨ ਤੋਂ ਆਏ ਹੁੰਦੇ ਆ।
ਅਫਗਾਨਿਸਤਾਨ ਤੋਂ ਆਇਆ।
ਹੋਰ
ਠੰਡ ਲੱਗਦੀ, ਦੂਜਾ ਸਕਾਫ ਲੱਭਾ ਨਹੀਂ ਤੇ ਫਿਰ।
ਆਏ ਕਿਤੇ ਸਟਾਈਲ ਹੀ ਬੜੇ ਤਗੜੇ ਆ।
ਪਤਾ ਨਹੀਂ ਕਿੱਦਾਂ ਲੋਕ ਸਿਰ ਨੰਗਾ ਜਿਹਾ ਛੱਡ, ਮੇਰਾ ਤੇ ਜਿੰਨਾ ਚਿਰ ਬੰਨਾ ਨਾ ਸਿਰ ਦਰਦ।
ਮੰਮੀ ਇਹ ਪਹਾੜ ਨਹੀਂ ਹੁੰਦੀ ਹੈਗੀ ਮੰਮੀ, ਜਿਹੜੇ ਪਹਾੜਾਂ 'ਚ ਨਹੀਂ ਲੱਕੜੀਆਂ ਜਿਹੀਆਂ ਇਕੱਠੀਆਂ ਕਰ ਦਿੰਦੀਆਂ ਨਾ ਅੰਦਰ, ਉਹਨਾਂ ਵਰਗੀ ਲੱਗਣ ਦੀ ਮੰਮੀ।